ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਮਾਮਲੇ ਐਡਰੈਸ ਕਰਾਂਗੇ ਦੋਸਤੋ, ਤਿੰਨੇ ਹੀ ਮਾਮਲੇ ਬਹੁਤ ਅਤੀ ਜ਼ਰੂਰੀ ਨੇ, ਪੰਜਾਬ ਸਰਕਾਰ ਨਾਲ ਤੇ ਪੰਜਾਬ ਨਾਲ ਸੰਬੰਧਿਤ ਨੇ। ਇੱਕ ਪਾਸੇ ਪੰਜਾਬ ਸਰਕਾਰ ਆ ਤੇ ਦੂਜੇ ਪਾਸੇ ਪੰਜਾਬ ਦੇ ਆਮ ਲੋਕ ਨੇਗੇ ਜਾਂ ਪੰਜਾਬ ਦੇ ਪੰਜਾਬ ਦਾ ਯੂਥ ਖੜਾਗਾ। ਸਭ ਤੋਂ ਪਹਿਲਾ ਮਾਮਲਾ ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਵਿੱਚ, ਜਿਹੜਾ ਦੋ ਦਿਨਾਂ ਦੇ ਬੱਚੇ ਦੇ ਉੱਪਰ ਇਹਨਾਂ ਨੇ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕੀਤਾ, ਉਹਦੇ 'ਚ ਨਵੀਂ ਇੱਕ ਡਿਵੈਲਪਮੈਂਟ ਹੋਈ ਆ। ਉਹਦੇ 'ਚ ਡੀਸੀ ਕੀ ਕਹਿ ਰਿਹਾਗਾ, ਜਿਹੜਾ ਡੀਸੀ ਨੇ ਜਵਾਬ ਦਿੱਤਾ, ਉਹਦੇ ਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ, ਸਾਂਝ ਪਵਾਵਾਂਗੇ ਕਿ ਅਸਲੀਅਤ ਮਾਮਲਾ ਹੈ ਕੀ ਆ। ਤੇ ਅਗਲੀ ਗੱਲ ਕਰਾਂਗੇ ਦੋਸਤੋ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੇ NSA ਦੀ, ਉਹ ਵੀ ਬਹੁਤ ਸੈਂਸਿਟਿਵ ਮਾਮਲਾ ਤੇ ਸਿੱਖਾਂ ਦੇ ਨਾਲ ਜੁੜਿਆ ਹੋਇਆ, ਤੇ ਉਹ ਵੀ ਐਡਰੈਸ ਕਰਾਂਗੇ, ਉਹਦੇ ਵਿੱਚ ਨਵੀਂ ਗੱਲਬਾਤ ਕੀ ਨਿਕਲ ਕੇ ਸਾਹਮਣੇ ਆਈ ਆ। ਤੇ ਤੀਜੀ ਗੱਲਬਾਤ ਕਰਾਂਗੇ ਦੋਸਤੋ, ਸੁਖਪਾਲ ਸਿੰਘ ਖਹਿਰੇ ਨੂੰ ਜਦੋਂ ਅੰਦਰ ਕੀਤਾ ਸੀਗਾ, ਉਹਦੇ 'ਚ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਖਿੱਚ ਲਿਆਗਾ ਤੇ ਕਿੰਨੇ ਦਿਨਾਂ ਦਾ ਟਾਈਮ ਮੰਗਿਆ ਤੇ ਕਿੰਨੇ ਦਿਨਾਂ ਦੇ ਵਿੱਚ ਉਹਨਾਂ ਨੇ ਜਵਾਬ ਮੰਗਿਆਗਾ ਕਿ ਜਵਾਬ ਦਿਓ ਕਿਉਂ ਗ੍ਰਿਫਤਾਰ ਕੀਤਾ, ਤੇ ਕੀ ਉਹਨਾਂ ਨੇ ਇਸ ਗੱਲ ਦੇ ਵਿੱਚ ਜਿਹੜਾ ਸਬੂਤ ਪੇਸ਼ ਕੀਤੇ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਦੋਸਤੋ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰੇ ਨੂੰ ਤੁਹਾਨੂੰ ਪਤਾ ਪਹਿਲਾਂ ਗ੍ਰਿਫਤਾਰ ਜਦੋਂ ਕੀਤਾ ਸੀਗਾ, ਉਦੋਂ ਸਵਾਲ ਉੱਠਣੇ ਸ਼ੁਰੂ ਹੋ ਗਏ ਸੀਗੇ ਕਿ ਉਹਨਾਂ ਨੂੰ ਸੁਪਰੀਮ ਕੋਰਟ ਵੱਲੋਂ ਜਿਹੜੇ ਪਹਿਲਾਂ ਉਹਨਾਂ ਤੇ ਸੰਮਨ ਹੋਏ ਹੋਏ ਸੀਗੇ ਉਹਨਾਂ ਨੂੰ ਰੱਦ ਕਰ ਦਿੱਤਾ ਸੀਗਾ। ਲੇਕਿਨ ਇਹਦੇ ਬਾਵਜੂਦ ਵੀ ਪੰਜਾਬ ਸਰਕਾਰ ਦੇ ਅਫਸਰ ਨੇ ਜਿਹੜੇ ਉਹ ਕਿਵੇਂ ਮਤਲਬ ਜਿਹੜਾ ਸਰਕਾਰ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੇ ਇਹ ਗੱਲ ਨੂੰ ਦੱਸੇ ਤੋਂ ਬਿਨਾਂ ਕਿ ਇਹਦੇ ਵਿੱਚ ਸੁਪਰੀਮ ਕੋਰਟ ਦੀ ਗੱਲ ਆੜੇ ਆ ਸਕਦੀ ਆ, ਕੱਲ ਨੂੰ ਆਪਣੀ ਬੇਇੱਜ਼ਤੀ ਹੋ ਸਕਦੀ ਆ, ਉਹਨਾਂ ਨੇ ਕਾਰਵਾਈ ਇੱਕ ਤਰਫੀ ਕਰਤੀ ਤੇ ਸਿਰਫ ਔਰ ਸਿਰਫ ਜਿਹੜਾ ਉਹ ਸਵਪਨ ਕੀ ਹੈ ਜਿਹੜਾ ਸੀਗਾ ਅਫਸਰ, ਤੇ ਉਹਨੇ ਆਪਣੇ ਨੰਬਰ ਬਣਾਉਣ ਦੀ ਖਾਤਰ, ਆਪਣੇ ਜਲੰਧਰ ਕਮਿਸ਼ਨਰ ਲੱਗਣ ਦੀ ਖਾਤਰ, ਜਾਂ ਆਪਾਂ ਕਹਿ ਲਓ ਕਿ ਸਰਕਾਰ ਦੀ ਗੁੱਡ ਬੁੱਕ ਦੇ ਵਿੱਚ ਆਉਣ ਦੇ ਲਈ ਉਹਨੇ ਐਡਾ ਵੱਡਾ ਕਦਮ ਇਹ ਚੱਕ ਲਿਆ। ਪਰ ਦੋਸਤੋ ਉਹਦੇ 'ਚ ਜੋ ਮੇਨ ਗੱਲ ਸੀਗੀ, ਹੁਣ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਖਿੱਚ ਲਿਆ, ਦੋ ਹਫ਼ਤਿਆਂ ਦਾ ਦਿੱਤਾ ਟਾਈਮ ਕਿ ਦੋ ਹਫ਼ਤਿਆਂ ਦੇ ਵਿੱਚ ਵਿੱਚ ਸਾਨੂੰ ਇਹ ਦੱਸੋ ਕਿ ਜਦੋਂ ਅਸੀਂ ਸੁਪਰੀਮ ਕੋਰਟ ਨੇ ਉਹਦੇ ਸੰਮਨ ਰੱਦ ਕਰ ਦਿੱਤੇ ਸੀਗੇ ਤਾਂ ਤੁਸੀਂ ਸੁਪਰੀਮ ਕੋਰਟ ਦੇ ਉੱਪਰ ਦੀ ਜਾ ਕੇ ਉਹਨੂੰ ਗ੍ਰਿਫਤਾਰ ਕਿਉਂ ਕੀਤਾ। ਦੋਸਤੋ ਉਹਦੇ ਵਿੱਚ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਇਹਨਾਂ ਦਾ ਹੀ ਐਮਐਲਏ ਆ, ਉਹ ਵੀ ਬੋਲ ਰਿਹਾਗਾ। ਉਹ ਕਹਿੰਦਾ ਮੈਂ ਇਹਨਾਂ ਨੂੰ ਪਹਿਲਾਂ ਰੋਕਿਆ ਸੀਗਾ ਕਿ ਤੁਸੀਂ ਸੁਖਪਾਲ ਸਿੰਘ ਖਹਿਰੇ ਨੂੰ ਗ੍ਰਿਫਤਾਰ ਨਾ ਕਰੋ। ਉਹ ਕਹਿੰਦਾ ਮੈਂ ਪਾਰਟੀ ਫੋਰਮ ਤੇ ਵੀ ਕਿਹਾ ਸੀਗਾ ਤੇ ਮੈਂ ਪ੍ਰੈਸ ਦੇ ਵਿੱਚ ਵੀ ਕਿਹਾ ਸੀਗਾ ਤੇ ਮੈਂ ਅਫਸਰਾਂ ਨੂੰ ਵੀ ਕਿਹਾ ਸੀਗਾ ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਇਹ ਗੈਰ ਕਾਨੂੰਨੀ ਆ, ਤੁਹਾਨੂੰ ਇਹਦਾ ਜਵਾਬ ਦੇਣਾ ਮੁਸ਼ਕਲ ਹੋ ਜੂ। ਇਹ ਸੁਪਰੀਮ ਕੋਰਟ ਨੇ ਪਹਿਲਾਂ ਇਹਦੇ 'ਚ ਉਹਨਾਂ ਨੂੰ ਰਾਹਤ ਦਿੱਤੀ ਹੋਈ ਆ, ਜਿਹੜੇ ਸੰਮਨ ਨੇ ਉਹ ਰੱਦ ਕੀਤੇ ਹੋਏ ਨੇ, ਪਰ ਕਹਿੰਦਾ ਮੇਰੀ ਕਿਸੇ ਨੇ ਇੱਕ ਨਹੀਂ ਸੁਣੀ। ਹੁਣ ਤੁਸੀਂ ਦੋਸਤੋ ਸਮਝ ਸਕਦੇ ਹੋ ਕਿ ਜਿਹੜੇ ਅਫਸਰ ਨੇ ਜਾਂ ਤਾਂ ਉਹ ਸਰਕਾਰ ਨੂੰ ਓਹਲੇ ਦੇ ਵਿੱਚ ਰੱਖ ਰਹੇ ਨੇ, ਕਿਸ ਅਫਸਰ ਦੇ ਕਹੇ ਤੋਂ ਮੁੱਖ ਮੰਤਰੀ ਨੇ ਏਡਾ ਵੱਡਾ ਫੈਸਲਾ ਲੈ ਲਿਆ, ਜਾਂ ਮਤਲਬ ਮੁੱਖ ਮੰਤਰੀ ਹੀ ਜਿਵੇਂ ਪਹਿਲਾਂ ਬਿਆਨ ਦੇ ਦਿੰਦੇ ਨੇ ਉਹ ਕਿ ਮੈਨੂੰ ਤਾਂ ਸਭ ਕੁਝ ਪਤਾ, ਜੇ ਮੁੱਖ ਮੰਤਰੀ ਆਪਣੇ ਤੌਰ ਤੇ ਇਹ ਕੰਮ ਕਰਵਾ ਦਿੰਦੇ ਨੇ ਕਿ ਮੈਨੂੰ ਤਾਂ ਪਤਾ ਹੀ ਆ ਸਭ ਕੁਝ, ਫਿਰ ਇਹਦੇ ਚ ਅਫਸਰਾਂ ਦਾ ਕੋਈ ਕਸੂਰ ਨਹੀਂ, ਫਿਰ ਤਾਂ ਜਵਾਬਦੇਹ ਮੁੱਖ ਮੰਤਰੀ ਖੁਦ ਹੈ। ਪਰ ਦੋਸਤੋ, ਸੁਪਰੀਮ ਕੋਰਟ ਨੇ ਹੁਣ ਦੋ ਹਫ਼ਤਿਆਂ ਦਾ ਟਾਈਮ ਦੇ ਕੇ ਕਹਿਤਾ ਕਿ ਸਾਨੂੰ ਜਵਾਬ ਚਾਹੀਦਾ ਕਿ ਤੁਸੀਂ ਕਿਉਂ ਉਹਦੇ ਉੱਤੇ ਦੁਬਾਰਾ ਕਾਰਵਾਈ ਕੀਤੀ ਤੇ ਉਹਦੇ ਤਿੰਨ ਮਹੀਨੇ ਕਿਉਂ ਜੇਲ੍ਹ ਦੇ ਵਿੱਚ ਕਟਾਏ ਨੇ। ਅਗਲੀ ਗੱਲ ਦੋਸਤੋ, ਗੱਲਬਾਤ ਕਰਦੇ ਆਪਾਂ ਸਿੱਧੂ ਮੂਸੇਵਾਲੇ ਦੀ। ਸਿੱਧੂ ਮੂਸੇਵਾਲੇ ਦੀ ਮੈਂ ਕੱਲ ਅੱਜ ਸਵੇਰੇ ਵੀਡੀਓ ਪਾਈ ਸੀਗੀ। ਉਹਦੇ ਫਾਦਰ ਬਲਕੌਰ ਸਿੰਘ ਦੀ ਕੱਲ ਜਦੋਂ ਵੀਡੀਓ ਆਈ, ਉਹਨੇ ਬਹੁਤ ਗੁੱਸੇ ਦੇ ਵਿੱਚ ਇਹ ਕਿਹਾ ਕਿ ਮੁੱਖ ਮੰਤਰੀ ਸਾਹਿਬ, ਸੋਚ ਸਮਝ ਕੇ ਹੱਥ ਪਾਇਓ, ਪੱਕੇ ਪੈਰੀਂ ਹੱਥ ਪਾਇਓ, ਮੈਂ ਮਤਲਬ ਹਰ ਇੱਕ ਕਾਗਜ਼ ਪੇਸ਼ ਕਰੂੰਗਾ। ਕਹਿੰਦਾ ਜੇ ਹੱਥ ਪਾਓਗੇ ਤਾਂ ਫਿਰ ਬਾਕੀਆਂ ਬਾਕੀ ਫੈਸਲਿਆਂ ਵਾਂਗੂ ਪਿੱਛੇ ਨਾ ਕਹਿੰਦਾ ਮੁੜਿਓ। ਮੈਂ ਫੌਜੀ ਆ, ਕਹਿੰਦਾ ਮੈਂ ਤਾਂ ਮਰਨੀ ਮਰ ਜੂ, ਮੈਂ ਪਿੱਛੇ ਨਹੀਂ ਮੁੜਦਾ, ਪਰ ਮੇਰੇ ਕੋਲ ਇੱਕ ਇੱਕ ਡਾਕੂਮੈਂਟ ਆ, ਮੈਂ ਜਵਾਬ ਦੇਵਾਂਗਾ। ਹੁਣ ਜਿਹੜੀ ਉਹਦੀ ਗੱਲ ਦੇ ਵਿੱਚ ਦੋਸਤੋ ਕੌਨਫੀਡੈਂਸ ਬੋਲ ਰਿਹਾ ਸੀਗਾ, ਉਸ ਗੱਲ ਤੋਂ ਲੱਗ ਰਿਹਾ ਸੀਗਾ ਕਿ ਉਹਦੇ ਕੋਲ ਸਾਰਾ ਕੁਝ ਕਾਗਜ਼ ਪੱਤਰ, ਕਿਉਂਕਿ ਜਿਹੜਾ ਬਲਕੌਰ ਸਿੰਘ ਆ ਉਹ ਕੋਈ ਆਮ ਬੰਦਾ ਨਹੀਂ ਹੈਗਾ। ਹੁਣ ਉਹ ਹਰ ਇੱਕ ਉਹਦੇ ਕੋਲ ਸਾਧਨ ਨੇ, ਬੰਦੇ ਦੀ ਅਪਰੋਚ ਵੀ ਆ ਬੰਦੇ ਦੇ ਨਾਲ, ਮਤਲਬ ਕਿਉਂਕਿ ਹੁਣ ਅੱਜ ਉਹਦੇ ਨਾਲ ਦੁਨੀਆ ਜੁੜੀ ਹੋਈ ਆ, ਉਹਨੇ ਇਹ ਹੋ ਹੀ ਨਹੀਂ ਸਕਦਾ ਕਿ ਉਹਨੇ ਕਿਸੇ ਵੱਡੇ ਬੰਦਿਆਂ ਦੀ, ਡਾਕਟਰਾਂ ਦੀ, ਵੱਡਿਆਂ ਦੀ ਜਾਂ ਵਕੀਲਾਂ ਦੀ ਰਾਏ ਤੋਂ ਬਿਨਾਂ ਇਹ ਬੱਚੇ ਵਾਲਾ ਫੈਸਲਾ ਲਿਆ ਹੋਵੇ, ਕਿਉਂਕਿ ਇਹ ਤਾਂ ਕਮਲੇ ਤੋਂ ਕਮਲੇ ਬੰਦੇ ਨੂੰ ਵੀ ਪਤਾ ਕਿ ਜਿਹੜਾ ਇਹ ਆਪਣੇ ਆਈਬੀਸੀ ਜਿਹੜੀ ਹੈਗੀ ਸਕੀਮ ਦੇ ਤਹਿਤ ਆਪਾਂ ਅਗਰ ਉਹ ਕਰਦੇ ਆ ਤਾਂ ਇਹਦੇ ਵਿੱਚ ਸਰਕਾਰ ਦੀਆਂ ਇੰਸਟਰਕਸ਼ਨਾਂ ਹੈਗੀਆਂ ਨੇਗੀਆਂ, ਉਹ ਉਹਨਾਂ ਨੂੰ ਫੋਲੋ ਕਰਨਾ ਪੈਂਦਾ। ਪਰ ਉਹਨੇ ਦਾਅਵੇ ਨਾਲ ਕਿਹਾਗਾ ਕਿ ਮੈਂ ਇੱਕ ਇੱਕ ਕਾਗਜ਼ ਪੇਸ਼ ਕਰੂੰਗਾ, ਤੁਸੀਂ ਮੈਨੂੰ ਮਤਲਬ, ਪਰ ਦੁੱਖ ਮੈਨੂੰ ਕਹਿੰਦਾ ਇਸ ਗੱਲ ਦਾ ਲੱਗਿਆ ਕਿ ਤੁਸੀਂ ਮੇਰੇ ਤਾਂ ਅਜੇ ਘਰੇ ਦੋ ਦਿਨ ਹੋਏ ਨੇ ਕਿ ਮਾਂ ਅਜੇ ਬੈੱਡ ਤੋਂ ਨਹੀਂ ਉੱਠੀ ਤੇ ਤੁਸੀਂ ਮੈਨੂੰ ਐਂ ਤੰਗ ਕਿਉਂ ਕਰਨਾ ਸ਼ੁਰੂ ਕੀਤਾ। ਡੀਸੀ ਨੇ ਦੋਸਤੋ ਹੁਣ ਕਿਹਾਗਾ, ਡੀਸੀ ਕਹਿ ਰਿਹਾਗਾ ਕਿ ਅਸੀਂ ਤਾਂ ਕਿਸੇ ਨੂੰ ਭੇਜਿਆ ਨਹੀਂ ਹੈਗਾ, ਅਸੀਂ ਤਾਂ ਕਹਿੰਦਾ ਕਿਸੇ ਨੂੰ ਕੁਝ ਕਿਹਾ ਹੀ ਨਹੀਂ ਹੈਗਾ। ਹੁਣ ਸਵਾਲ ਪੈਦਾ ਇੱਥੇ ਦੋਸਤੋ ਇਹ ਹੁੰਦਾ ਹੈ ਕਿ ਜੇਕਰ ਡੀਸੀ ਇਹ ਗੱਲ ਕਹਿ ਰਿਹਾਗਾ, ਫਿਰ ਕੀ ਥੱਲੇ ਵਾਲੇ ਅਫਸਰਾਂ ਦੀ ਇੰਨੀ ਔਕਾਤ ਹੈ ਕਿ ਉਹ ਆਪਣੇ ਤੌਰ ਦੇ ਉੱਪਰ ਹੀ ਜਾ ਕੇ ਮਤਲਬ ਏਡੇ ਵੱਡੇ ਸੈਂਸਿਟਿਵ ਮੁੱਦੇ ਨੂੰ, ਜਿਹੜਾ ਕਿ ਜਜ਼ਬਾਤ ਲੋਕਾਂ ਦੇ ਜੁੜੇ ਹੋਏ ਨੇ ਉਸ ਪਰਿਵਾਰ ਦੇ ਨਾਲ, ਹੁਣ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਇਹ ਪਹਿਲਾਂ ਇੱਕ ਵਾਰੀ ਰੰਗ ਦਿਖਾ ਚੁੱਕਿਆ, ਸੰਗਰੂਰ ਦੀ ਸੀਟ ਆਮ ਆਦਮੀ ਪਾਰਟੀ ਦੇ ਹੱਥੋਂ ਪਹਿਲਾਂ ਇਸੇ ਮਾਮਲੇ ਕਰਕੇ ਨਿਕਲੀ ਸੀ। ਅਗਰ ਥੱਲੇ ਵਾਲੇ ਅਫਸਰ ਆਪਣੇ ਤੌਰ ਤੇ ਐਡੀ ਵੱਡੀ ਮਤਲਬ ਗਲਤੀ ਕਰ ਰਹੇ ਨੇਗੇ, ਫੇਰ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਸਰਕਾਰ ਦਾ ਅਫਸਰਾਂ ਦੇ ਉੱਪਰ ਕੋਈ ਕੰਟਰੋਲ ਹੀ ਨਹੀਂ ਹੈਗਾ। ਲੇਕਿਨ ਅਗਰ ਡੀਸੀ ਸਾਹਿਬ ਇਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਧੂੜ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਝੂਠ ਬੋਲ ਰਹੇ ਨੇ, ਉਹੋ ਹੀ ਗੱਲ ਹੋ ਗਈ ਜੋ ਸਿੱਧੂ ਦਾ ਫਾਦਰ ਸਾਹਿਬ ਕਹਿ ਰਿਹਾ ਹੈਗਾ ਕਿ ਫਿਰ ਤੁਸੀਂ ਪਹਿਲਾਂ ਕਰ ਦਿੰਦੇ ਹੋ, ਫਿਰ ਪਿੱਛੇ ਮੁੜ ਜਾਂਦੇ ਹੋ। ਕੀ ਮਤਲਬ ਉਹਨੇ ਪਿੱਛੇ ਮੁੜਨ ਵਾਲੀ ਗੱਲ ਤਾਂ ਨਹੀਂ ਲੱਗਦੀ ਕਿ ਹੁਣ ਇੱਕੇ ਲਖਤ ਜਦੋਂ ਦੇਖਿਆ ਕਿ ਇਹ ਤਾਂ ਗੱਲ ਖਰਾਬ ਹੋਣ ਲੱਗ ਗਈ ਤੇ ਹੁਣ ਕਹਿਤਾ ਹੋਵੇ ਆਪਾਂ ਪਿੱਛੇ ਮੁੜ ਜਾਂਦੇ ਹਾਂ, ਹੁਣ ਡੀਸੀ ਨੂੰ ਬਲੀ ਦਾ ਬੱਕਰਾ ਬਣਾ ਦਿਓ ਤੇ ਉਹ ਤੋਂ ਜਵਾਬ ਦਵਾ ਦਿੰਦੇ ਆ ਤੇ ਕਹਿ ਦਾਂਗੇ ਜੀ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਜੋ ਵੀ ਗੱਲ ਹੋਈ ਆ ਦੋਸਤੋ, ਕੱਲ ਨੂੰ ਬਲਕੌਰ ਸਿੰਘ ਅਗਰ ਕਾਗਜ਼ ਪੇਸ਼ ਕਰ ਦਿੰਦੇ ਨੇ ਤਾਂ ਮਤਲਬ ਸਰਕਾਰ ਨੂੰ ਇਹਦੇ ਵਿੱਚ ਬਹੁਤ ਵਸੀਅਤ ਝੱਲਣੀ ਪੈਣੀ ਆ, ਬਹੁਤ ਬੇਇੱਜ਼ਤੀ ਹੋਣੀ ਆ ਸਰਕਾਰ ਦੀ। ਅਗਰ ਉਹਨਾਂ ਨੂੰ ਤੰਗ ਕੀਤਾ ਗਿਆ ਤਾਂ ਵੀ ਸਰਕਾਰ ਦੀ ਬੇਇੱਜ਼ਤੀ ਹੋਣੀ ਆ, ਜੇਕਰ ਉਹਨਾਂ ਨੂੰ ਹੁਣ ਸਰਕਾਰ ਪਿੱਛੇ ਹਟੀ ਤਾਂ ਵੀ ਬਹੁਤ ਬੇਇੱਜ਼ਤੀ ਹੋਣੀ ਆ ਦੋਸਤੋ। ਇਹ ਕੱਚੇ ਬੰਦਿਆਂ ਦੀਆਂ ਕੱਚੀਆਂ ਗੱਲਾਂ ਨੇਗੀਆਂ, ਜੋ ਵੀ ਉਹਨਾਂ ਦੇ ਚਾਹੇ ਆਪਣਾ ਉਹ ਕੋਈ ਪੱਤਰਕਾਰ ਹੈਗਾ ਜਿਹਨੇ ਅੱਗੇ ਉਹਨਾਂ ਦੀ ਸੁਰੱਖਿਆ ਵਾਪਸ ਲੈਣ ਦੀ ਗੱਲ ਲੀਕ ਕਰਕੇ ਉਹਦੀ ਮੌਤ ਦਾ ਕਾਰਨ ਬਣਿਆ ਸੀਗਾ। ਸੋ ਦੋਸਤੋ, ਤੀਜੀ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ। ਦੋਸਤੋ, ਮਤਲਬ ਇਹ ਇੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਸਿੱਖਾਂ ਦੇ ਜ਼ਖਮਾਂ ਦੇ ਉੱਪਰ ਨੂਣ ਛਿੜਕ ਦਿੱਤਾ ਗਿਆ। ਇੱਕ ਤਾਂ ਹੁੰਦੇ ਨੇ ਨਾ ਜ਼ਖਮ ਕਰਨੇ, ਕਿਸੇ ਨੂੰ ਜ਼ਖਮ ਕਰਕੇ ਉਹਨਾਂ ਜ਼ਖਮਾਂ ਦੇ ਉੱਪਰ ਨੂਣ ਛਿੜਕਣਾ ਜਿਹੜਾ ਦੋਸਤੋ, ਇਹ ਤਾਂ ਫਿਰ ਤੁਸੀਂ ਆਪ ਸਮਝ ਸਕਦੇ ਹੋ, ਜਦੋਂ ਨੂਣ ਮਿਰਚ ਲੜਦਾ ਨਾ ਜ਼ਖਮਾਂ ਤੇ, ਫਿਰ ਬੰਦਾ ਸੱਟ ਪਟਾਉਂਦਾ ਬਹੁਤ ਆ। ਇੱਥੇ ਕੌਮ ਹੈ ਮੂਹਰੇ, ਇੱਥੇ ਸਿੱਖ ਕੌਮ ਹੈ ਮੂਹਰੇ ਖੜੀ ਹੈ, ਸਿੱਖ ਕੌਮ ਦੇ ਸੈਂਟੀਮੈਂਟ ਜੁੜੇ ਹੋਏ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਹਰ ਇੱਕ ਬੰਦਾ ਜਿਹੜਾ ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈਗਾ, ਚਾਹੇ ਉਹ ਕਿਸੇ ਪਾਰਟੀ ਨਾਲ ਖੜਾ ਗਾ, ਚਾਹੇ ਕਿਸੇ ਵੀ ਪਾਰਟੀ ਨਾਲ ਖੜਾ, ਚਾਹੇ ਆਮ ਆਦਮੀ ਪਾਰਟੀ ਨਾਲ ਵੀ ਖੜਾ ਗਾ, ਉਹਦੇ ਸੈਂਟੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਜੁੜੇ ਹੋਏ ਨੇ ਕਿ ਇੱਕ ਅੰਮ੍ਰਿਤ ਛਕਾਉਣ ਕਰਕੇ ਉਹਨਾਂ ਨੂੰ ਚੱਕ ਕੇ ਡਿਬਰੂਗੜ੍ਹ ਵਰਗੀ ਜੇਲ੍ਹ ਦੇ ਵਿੱਚ ਅਠਾਰਾਂ ਉੱਨੀ ਸੌ ਕਿਲੋਮੀਟਰ ਦੇ ਉੱਪਰ ਜਾ ਕੇ ਸਿੱਟਿਆ ਕਿਉਂ ਉਹਨਾਂ ਨੂੰ? ਐਡਾ ਕਿਹੜਾ ਦੋਸ਼ ਸੀਗਾ? ਉਹ ਤਾਂ ਪਹਿਲੀ ਗੱਲ ਹੀ ਲੋਕਾਂ ਤੋਂ ਝੱਲ ਨਹੀਂ ਸੀ ਹੁੰਦੀ, ਪਹਿਲਾਂ ਵਾਲੀ ਗੱਲ ਹੀ ਲੋਕਾਂ ਦੇ ਹਜਮ ਨਹੀਂ ਸੀ ਹੁੰਦੀ, ਲੇਕਿਨ ਹੁਣ ਦੁਬਾਰਾ ਫੇਰ NSA ਲਾ ਕੇ ਐਡਾ ਵੱਡਾ ਰਿਸਕ ਸਰਕਾਰ ਨੇ, ਸਮਝ ਤੋਂ ਬਾਹਰ ਗੱਲ ਹੈਗੀ, ਕਿਵੇਂ ਲੈ ਲਿਆ? ਕਿਉਂਕਿ ਵੋਟਾਂ ਸਿਰ ਤੇ ਖੜੀਆਂ ਨੇ, ਵੋਟਾਂ ਨਾ ਹੁੰਦੀਆਂ ਤਾਂ ਵੀ ਕੋਈ ਗੱਲ ਨਹੀਂ ਸੀ। ਅਗਰ ਇਹਨਾਂ ਨੇ ਵੋਟਾਂ ਹੀ ਲੰਘਾਉਣੀਆਂ ਸੀਗੀਆਂ ਤਾਂ ਕੋਈ ਸਿੰਪਲ ਕੇਸ ਪਾ ਕੇ ਜਿਹੜਾ ਦੋ ਤਿੰਨ ਮਹੀਨਿਆਂ ਦਾ ਜ਼ਮਾਨਤ ਨੂੰ ਰੋਕ ਸਕਦਾ, ਉਸ ਤਰ੍ਹਾਂ ਦਾ ਵੀ ਹੱਲ ਲੱਭਿਆ ਜਾ ਸਕਦਾ ਸੀਗਾ। ਪਰ NSA ਦੁਬਾਰਾ ਲਾ ਕੇ ਉਹਨਾਂ ਦੇ ਉੱਪਰ, ਇਹ ਮੈਂ ਸਿੱਧਾ ਹੀ ਕਹਿ ਸਕਦਾ ਕਿ ਜ਼ਖਮਾਂ ਦੇ ਉੱਪਰ ਨੂਣ ਛਿੜਕ ਦਿੱਤਾ ਗਿਆ, ਜਿਹੜਾ ਕਿ ਬਹੁਤ ਤੰਗ ਕਰੂਗਾ। ਇੰਨਾ ਤੰਗ ਕਰੂਗਾ ਕਿ ਆਮ ਆਦਮੀ ਪਾਰਟੀ ਨੂੰ ਹੁਣ ਇਹ ਗੱਲ ਬਹੁਤ ਮੁਸ਼ਕਲ ਪੇਸ਼ ਕਰੂਗੀ, ਕਿਉਂਕਿ ਹਰ ਇੱਕ ਘਰ ਦੇ ਵਿੱਚ ਆਪਾਂ ਨੂੰ ਪਤਾ ਹੈਗਾ ਇਹ ਮਾਮਲਾ ਵਿਚਾਰਿਆ ਜਾਂਦਾ। ਜਿੱਥੇ ਵੀ ਕੋਈ ਬੰਦਾ ਬੈਠਾ ਹੈ, ਜਿੱਥੇ ਵੀ ਕੋਈ ਨੌਜਵਾਨ ਬੈਠਾ, ਜਿੱਥੇ ਵੀ ਕੋਈ ਗੁਰੂ ਘਰ ਦੇ ਵਿੱਚ ਬੈਠਾ। ਮੈਂ ਅੱਜ ਇੱਕ ਸਮਾਗਮ ਤੇ ਗਿਆ ਸੀਗਾ, ਉੱਥੇ ਉਹ ਕਿਹੜਾ ਬੰਦਾ ਗਾ ਜਿਹਨੇ ਮੇਰੇ ਨਾਲ ਇਹ ਗੱਲ ਦਾ ਨਹੀਂ ਜ਼ਿਕਰ ਕੀਤਾ? ਹਰ ਇੱਕ ਬੰਦੇ ਨੇ ਕਿਹਾ, ਸਰਪੰਚ ਸਾਹਿਬ ਆਹ ਗੱਲ ਐਦਾਂ ਕਰਨੀ ਚਾਹੀਦੀ ਆ, ਗੱਲ ਐਦਾਂ ਕਰਨੀ ਚਾਹੀਦੀ ਆ, ਇਹਨਾਂ ਨੇ ਬਹੁਤ ਮਾੜਾ ਕੀਤਾ। ਹਰ ਇੱਕ ਜਗ੍ਹਾ ਦੇ ਉੱਪਰ ਖੁੰਡਾਂ ਤੇ ਪਿੰਡਾਂ ਦੇ ਵਿੱਚ ਜਿੱਥੇ ਵੀ ਜਾਂਦੇ ਆ, ਉੱਥੇ ਹੀ ਇਹ ਗੱਲ ਦੀ ਚਰਚਾ ਹੋ ਰਹੀ ਆ ਕਿ ਇਹ ਧੱਕਾ ਕੀਤਾ ਗਿਆਗਾ। ਇਹ ਕੀਤਾ ਹੋਇਆ ਧੱਕਾ ਸਰਕਾਰ ਨੂੰ ਕਿੰਨਾ ਮਹਿੰਗਾ ਪਊਗਾ ਪਤਾ ਤਾਂ ਲੱਗੂਗਾ ਜਾ ਕੇ ਹੁਣ ਮਤਲਬ ਚੋਣਾਂ ਦੇ ਰਿਜ਼ਲਟ ਦੇ ਉੱਪਰ, ਪਰ ਇਹਦਾ ਅਸਰ ਹੈ ਜਿਹੜਾ ਉਹ ਦਿਖਾਈ ਦੇਣ ਲੱਗ ਗਿਆ। ਇਹਦਾ ਵੀ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਸਰਕਾਰ ਇਸ ਗੱਲ ਤੋਂ ਵੀ ਕੋਈ ਹੋਰ ਹੀ ਬਹਾਨਾ ਲੈ ਕੇ ਕਿਤੇ ਕਿਸੇ ਤਰ੍ਹਾਂ ਪਿੱਛੇ ਮੁੜਨ ਦੀ ਕੋਸ਼ਿਸ਼ ਕਰੇ। ਪਰ ਜੇਕਰ NSA ਲਾ ਦਿੱਤੀ ਆ, ਸਰਕਾਰੀ ਵਕੀਲ ਨੇ ਕੱਲ ਬਿਆਨ ਦਿੱਤਾਗਾ, ਅਗਰ ਇਹ ਗੱਲ ਸਹੀ ਆ ਫਿਰ ਇਸ ਗੱਲ ਤੋਂ ਪਿੱਛੇ ਮੁੜਨਾ ਬਹੁਤ ਮੁਸ਼ਕਲ ਹੋ ਜਾਊਗਾ। ਇਹ ਤਾਂ ਉਹ ਗੱਲ ਹੋ ਜਾਣੀ ਆ ਕਿ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਨਾ ਖਾਂਦਾ, ਨਾ ਮਤਲਬ ਉਹਨੂੰ ਨਿਗਲ ਸਕਦਾ, ਨਾ ਸੜਦਾ, ਉਸ ਤਰ੍ਹਾਂ ਦੀ ਕਹਾਣੀ ਇਹਨਾਂ ਨਾਲ ਬਣ ਜਾਣੀ ਆ। ਸੋ ਦੋਸਤੋ, ਤਿੰਨਾਂ ਮਾਮਲਿਆਂ ਦੇ ਉੱਪਰ ਕਮੈਂਟ ਕਰਕੇ ਦੱਸਣਾਗਾ, ਕਿਉਂਕਿ ਤਿੰਨੇ ਭਰਾਵੋ ਮਾਮਲੇ ਦੇਖੋ, ਮੈਂ ਤੁਹਾਨੂੰ ਦੱਸਿਆ ਸਿੱਧੂ ਮੂਸੇ ਵਾਲੇ ਦਾ, ਉਹ ਵੀ ਹਰ ਇੱਕ ਨੌਜਵਾਨ ਦੇ ਨਾਲ ਮਾਮਲਾ ਜੁੜਿਆ ਹੋਇਆ ਔਰ ਦੁਨੀਆ ਦੇ ਵਿੱਚ ਬੈਠੇ ਨੌਜਵਾਨਾਂ ਨਾਲ, ਪੰਜਾਬੀਆਂ ਨਾਲ ਤਾਂ ਜੁੜਿਆ ਹੀ ਜੁੜਿਆ ਹੋਇਆ, ਦੇਸ਼ ਦੇ ਲੋਕਾਂ ਨਾਲ ਵੀ ਜੁੜਿਆ ਹੋਇਆ, ਲੇਕਿਨ ਦੁਨੀਆ ਦੇ ਨੌਜਵਾਨਾਂ ਨਾਲ। ਕੱਲ ਮੈਂ ਇੱਕ ਦੇਖ ਰਿਹਾ ਸੀਗਾ, ਕੋਈ ਵੱਡਾ ਹੀਰੋ ਹੈ ਕੋਈ ਆਪਣਾ ਕਾਲਾ, ਉਹ ਬੱਚੇ ਨੂੰ ਲੈ ਕੇ ਮਤਲਬ ਨੱਚ ਰਿਹਾ ਸੀਗਾ ਕਾਰ ਦੇ ਵਿੱਚ, ਉਹ ਮਤਲਬ ਪੂਰੀ ਆਪਦੇ ਜਾਨੇ ਮਤਲਬ ਉਹ ਕਰ ਰਿਹਾ ਸੀਗਾ ਸਿੱਧੂ ਮੂਸੇ ਵਾਲੇ ਦੀ ਬੱਚੇ ਨੂੰ ਲੈ ਕੇ। ਦੇਖੋ ਤੁਸੀਂ ਸੋਚ ਕੇ ਦੇਖੋ ਕਿੱਥੇ ਤੱਕ ਸੈਂਟੀਮੈਂਟ ਜੁੜੇ ਨੇ। ਤੇ ਇਸੇ ਤਰ੍ਹਾਂ ਹੀ ਮੰਨ ਲਓ ਤੁਸੀਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਤੁਹਾਨੂੰ ਮੈਂ ਦੱਸਿਆ, ਜਿਹੜਾ ਖਹਿਰੇ ਵਾਲਾ ਮਾਮਲਾ, ਉਹਦੇ 'ਚ ਦੋਸਤੋ ਇਹ ਹੈ ਕਿ ਤੁਹਾਨੂੰ ਕਾਨੂੰਨ ਦੇ ਨਾਲ ਤੁਸੀਂ ਮਤਲਬ ਅਗਰ ਇਹ ਖਿਲਵਾੜ ਇੱਕ ਐਮਐਲਏ ਦੇ ਨਾਲ ਕਰਦੇ ਹੋ ਤਾਂ ਹਰ ਇੱਕ ਬੰਦਾ ਇਹ ਸੋਚਣ ਲਈ ਮਜਬੂਰ ਹੈਗਾ ਕਿ ਅਗਰ ਐਮਐਲਏ ਨੂੰ ਸੁਪਰੀਮ ਕੋਰਟ ਦੇ ਸੰਮਨਾਂ ਦੇ ਰੱਦ ਕਰਨ ਦੇ ਬਾਵਜੂਦ ਜਦੋਂ ਸੁਪਰੀਮ ਕੋਰਟ ਉਹਨੂੰ ਮਤਲਬ ਇਸ ਗੱਲ ਦੇ ਵਿੱਚੋਂ ਬਰੀ ਕਰ ਚੁੱਕਿਆ ਸੀਗਾ, ਤਾਂ ਅਗਰ ਉਹਦੇ ਨਾਲ ਧੱਕਾ ਕੀਤਾ ਜਾ ਸਕਦਾ, ਫਿਰ ਮੇਰਾ, ਤੇਰਾ, ਤੁਹਾਡਾ, ਸਾਡਾ ਕੀ ਵੱਟੀ ਦੀ ਹੈ ਜੀ? ਫਿਰ ਇਹਦਾ ਮਤਲਬ ਤਾਂ ਇਹ ਹੈ ਕਿ ਇੱਥੇ ਕੋਈ ਸੁਰੱਖਿਅਤ ਹੈ ਹੀ ਨਹੀਂਗਾ। ਤਿੰਨਾਂ ਗੱਲਾਂ ਦਾ ਜਵਾਬ ਭਰਾਵੋ ਦਿਓ ਜ਼ਰੂਰ, ਮਤਲਬ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾਗਾ, ਵੀਡੀਓ ਦੇ ਉੱਪਰ ਮੇਰੇ ਸਟ੍ਰਾਈਕਾਂ ਮਾਰੀਆਂ ਜਾ ਰਹੀਆਂ ਨੇਗੀਆਂ, ਰਿਪੋਰਟਾਂ ਮਾਰੀਆਂ ਜਾ ਰਹੀਆਂ ਨੇ, ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜ਼ਬਾਨ ਨਹੀਂ ਰੁਕੇਗੀ, ਆਵਾਜ਼ ਨਹੀਂ ਦਬੂਗੀ ਦੋਸਤੋ, ਚਾਹੇ ਜੋ ਵੀ ਹੈਗਾ। ਮੈਂ ਕੱਲ ਵੀ ਕਿਹਾ ਸੀਗਾ, ਜਿੰਨਾ ਸਪਰਿੰਗ ਨੂੰ ਦੱਬੋਗੇ ਬੁੜਕ ਕੇ ਡਬਲ ਵਾਪਸ ਆਊਗਾ। ਦੋਸਤੋ, ਧੰਨਵਾਦ ਕਰਾਂਗੇ ਸਾਡੇ ਹਰਬੰਸ ਸਿੰਘ, ਮਾਸਟਰ ਹਰਬੰਸ ਸਿੰਘ ਸ਼ੇਰਪੁਰ ਤੋਂ ਨੇ, ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇਗੇ ਹੁਣ, ਨਾ sorry secretary general, secretary general ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਵੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਨੇ। ਤੇ ਇੱਕ ਸਾਡੇ ਰਾਗੀ ਭਾਈ ਜਰਨੈਲ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੇ ਮਿਲ ਕੇ ਅੱਜ ਬਰਨਾਲੇ ਜਿਹੜਾ ਹੈਗਾ ਮੈਨੂੰ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਵੀਡੀਓ ਲਾਈਕ ਤੇ ਸ਼ੇਅਰ ਕਰਦੇ ਹਾਂ, ਫੋਲੋ ਕਰਦੇ ਹਾਂ। ਭਾਈ ਜਰਨੈਲ ਸਿੰਘ ਜੀ ਵਿਸ਼ੇਸ਼ ਤੌਰ ਤੇ, ਭਾਈ ਹਰਬੰਸ ਸਿੰਘ ਜੀ ਵਿਸ਼ੇਸ਼ ਤੌਰ ਤੇ ਤੁਹਾਡਾ ਧੰਨਵਾਦ। ਤੁਸੀਂ ਸੀਨੀਅਰ ਬੰਦੇ ਹੋ ਕੇ ਵੀ ਅਗਰ ਤੁਸੀਂ ਮੇਰੇ ਵੀਡੀਓ ਨੂੰ ਸੁਣ ਕੇ ਕੰਟੈਂਟ ਨੂੰ ਤੁਸੀਂ ਇਹ ਕਹਿੰਦੇ ਹੋ ਕਿ ਠੀਕ ਬੋਲ ਰਹੇ ਹੋ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਬਾਕੀ ਤੁਸੀਂ ਵੀ ਭਰਾਵੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਰਹੋ ਤੇ ਮੈਂ ਆਪਣੇ ਵੱਲੋਂ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਹਰ ਇੱਕ ਵਿਅਕਤੀ ਦਾ ਜਿਹੜਾ ਨਾਮ ਹੈ, ਹਰ ਇੱਕ ਮੇਰੇ ਫੋਲੋਅਰ ਦਾ ਤੇ ਦੇਖਣ ਵਾਲੇ ਦਾ ਜਿਹੜਾ ਧੰਨਵਾਦ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।